ਮਿਲੀਆਂ ਸਾਨੂੰ ਨਾਮ ਜਪਣ ਲਈ, ਟਹਿਲ ਸੇਵਾ ਕਰਨ ਦੇ ਲਈ। ਸੋ ਗੁਰੂ ਸਵਾਰਿਓ, ਅੱਜ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਅੱਜ ਗੁਰਤਾਗੱਦੀ ਦਿਵਸ ਦਿਹਾੜਾ ਹੈ। ਆਪ ਜੀ ਇਤਿਹਾਸ ਤੋਂ ਭਲੀ ਭਾਂਤ ਜਾਣੂ ਹੋ ਕਿ ਪੰਦਰਾਂ ਸੌ ਪਚਾਨਵੇਂ ਦੇ ਵਿੱਚ ਗੁਰੂ ਕੀ ਵਡਾਲੀ ਵਿਖੇ ਸਤਿਕਾਰਯੋਗ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਗ੍ਰਹਿ ਵਿਖੇ ਸਤਿਗੁਰੂ ਜੀ ਦਾ ਆਗਮਨ ਹੋਇਆ। ਆਗਮਨ ਕਿਵੇਂ ਹੋਇਆ? ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਪਾਸੋਂ ਵਰ ਲਿਆ ਸੀ। ਮਾਤਾ ਜੀ ਨੂੰ ਸਤਿਗੁਰੂ ਜੀ ਨੇ ਸਿੱਖਿਆ ਦਿੱਤੀ ਸੀ ਕਿ ਸਤਿਪੁਰਖਾਂ ਨੂੰ ਟਹਿਲ ਸੇਵਾ ਕਰੋ, ਸਤਿਪੁਰਖਾਂ ਦੀ, ਉਹਨਾਂ ਤੋਂ ਅਸੀਸ ਲਵੋ, ਫਿਰ ਇਹ ਤੁਹਾਡੇ ਘਰ 'ਚ ਪੁੱਤਰ ਦੀ ਪ੍ਰਾਪਤੀ ਹੋ ਸਕਦੀ ਹੈ। ਇੱਥੇ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਸਤਿਗੁਰੂ ਸਮਰੱਥ ਗੁਰੂ ਨਹੀਂ ਹਨ? ਜਿਹੜਾ ਗੁਰੂ ਸਾਰਿਆਂ ਦੀਆਂ ਝੋਲੀਆਂ ਭਰਦਾ, ਕੁਛ ਕੁਝ ਵੀ ਆਪਾਂ ਗੁਰੂ ਦਰ ਤੇ ਆ ਕੇ ਮੰਗ ਲਈਏ, ਸਤਿਗੁਰੂ ਜੀ ਨੇ ਕਿਸੇ ਨੂੰ ਖਾਲੀ ਨਹੀਂ ਮੋੜਦੇ ਪਾਤਸ਼ਾਹ ਜੀ। ਪਰ ਜਦੋਂ ਹੁਣ ਆਪਣੇ ਘਰ ਦੀ ਵਾਰੀ ਆਈ ਤੇ ਆਪਣੇ ਘਰ ਦੀ ਵਾਰੀ ਲਈ ਸਤਿਗੁਰੂ ਜੀ ਨੇ ਆਪਣੇ ਸੇਵਕ ਬਾਬਾ ਬੁੱਢਾ ਸਾਹਿਬ ਜੀ ਕੋਲ ਭੇਜਤਾ, ਕਾਰਨ ਕੀ ਸੀ? ਸਤਿਗੁਰੂ ਸਮਰੱਥ ਹੈ, ਇਹ ਸੱਚਾਈ ਹੈ, ਗੁਰੂ ਵਿੱਚ ਕਿਸੇ ਪ੍ਰਕਾਰ ਦੀ ਕਮੀ ਨਹੀਂ ਹੈ। ਆਪਾਂ ਪੜ੍ਹਦੇ ਹਾਂ ਨਾ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਪਰ ਸਤਿਗੁਰ ਦਾ ਇਹ ਬਿਰਦ ਹੈ, ਜਿਹੜਾ ਸਤਿਗੁਰੂ ਨੂੰ ਵੱਧ ਪਿਆਰਾ ਹੋਵੇ ਨਾ, ਜਿਹਦੇ ਨਾਲ ਸਤਿਗੁਰੂ ਅਥਾਹ ਪ੍ਰੇਮ ਕਰਦੇ ਹੋਣ, ਜਿਹੜਾ ਗੁਰੂ ਕਾ ਟਹਿਲੀਆ ਸੇਵਕ ਹੋਵੇ, ਸਤਿਗੁਰੂ ਆਪਣੇ ਸਿੱਖ ਦੀ ਕਮਾਈ ਦੇਖ ਕੇ ਉਹਨੂੰ ਫਿਰ ਸੰਸਾਰ 'ਚ ਪਾਤਸ਼ਾਹ ਵਡਿਆਈ ਦਿੰਦੇ ਹਨ। ਬਾਬਾ ਬੁੱਢਾ ਸਾਹਿਬ ਜੀ ਉਹ ਮਹਾਨ ਸ਼ਖਸੀਅਤ ਹਨ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੱਕ ਜਿਨ੍ਹਾਂ ਨੇ ਸਤਿਗੁਰ ਦੀ ਹਜ਼ੂਰੀ 'ਚ ਰਹਿ ਕੇ ਟਹਿਲ ਸੇਵਾ ਕੀਤੀ ਹੈ। ਤੇ ਪਾਤਸ਼ਾਹ ਨੇ ਇਹ ਪੱਖ ਦੇਖਿਆ ਕਿ ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਪਾਤਸ਼ਾਹ ਚਰਨ ਸ਼ਰਨ ਵਿੱਚ ਆਏ, ਉਦੋਂ ਤੋਂ ਲਾ ਕੇ ਲੈ ਕੇ ਹੁਣ ਤੱਕ ਇਹ ਗੁਰੂ ਘਰ ਦੀ ਅਣਥੱਕ ਸੇਵਾ ਕਰਦੇ ਨੇ, ਕਦੇ ਆਪਣਾ ਆਪ ਨਹੀਂ ਜਣਾਉਂਦੇ। ਤੇ ਇਸ ਪੱਖ ਨੂੰ ਮੁੱਖ ਰੱਖਦਿਆਂ ਉਹਦੀ ਟਹਿਲ ਸੇਵਾ ਸਿਮਰਨ ਅਭਿਆਸ ਦੇਖ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਮੈਂ ਆਪਣੇ ਸੇਵਕ ਨੂੰ ਵਡਿਆਈ ਦੇ ਦਿਆਂ।
ਤਾਂ ਕਿ ਇਹਨਾਂ ਦਾ ਨਾਮ ਸਦੀਵੀ ਕਾਲ ਲਈ ਸੰਸਾਰ 'ਚ ਅਮਰ ਹੋ, ਅਮਰ ਤਾਂ ਪਹਿਲਾਂ ਹੀ ਨੇ, ਹੋਰ ਜ਼ਿਆਦਾ ਵਡਿਆਈ ਮਿਲ ਜਾਵੇ। ਇਹੀ ਕਾਰਨ ਸੀ ਕਿ ਸਤਿਗੁਰੂ ਜੀ ਨੇ ਮਾਤਾ ਗੰਗਾ ਜੀ ਨੂੰ ਪੁੱਤਰ ਪ੍ਰਾਪਤੀ ਦੀ ਵਰ ਲੈਣ ਦੇ ਲਈ ਬਾਬਾ ਬੁੱਢਾ ਸਾਹਿਬ ਜੀ ਕੋਲ ਭੇਜ ਦਿੱਤਾ। ਉਹਨਾਂ ਦੇ ਬਚਨਾਂ ਨਾਲ ਸਾਹਿਬ ਦਾ ਆਗਮਨ ਹੋਇਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਤਾ ਲੱਗਿਆ, ਖਬਰ ਪਹੁੰਚੀ ਹੈ। ਸਤਿਗੁਰੂ ਜੀ ਨੇ ਸ਼ੁਕਰਾਨਾ ਕੀਤਾ, ਅਕਾਲ ਪੁਰਖ ਦਾ, ਵੱਡੇ ਸਤਿਗੁਰ ਦਾ ਨਾਮ ਲੈ ਕੇ ਅਰਦਾਸ ਕੀਤੀ। ਫਿਰ ਬੜੇ ਚਾਵਾਂ ਦੇ ਨਾਲ ਗੁਰੂ ਸਵਾਰੇ ਮਾਤਾ ਗੰਗਾ ਜੀ ਆਪਣੇ ਲਾਲ ਦੀ ਪਾਲਣਾ ਪੋਸ਼ਣਾ ਕਰਦੇ ਨੇ। ਗੁਰੂ ਕੀ ਵਡਾਲੀ ਵਿਖੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ, ਦੀਵੇ ਜਗੇ ਹਨ, ਲੋੜਵੰਦਾਂ ਨੂੰ ਬਸਤਰ, ਮਾਇਆ, ਪਦਾਰਥ ਦਿੱਤੇ ਜਾ ਰਹੇ ਨੇ, ਮਠਿਆਈਆਂ ਵੰਡੀਆਂ ਜਾ ਰਹੀਆਂ ਹਨ। ਉਧਰ ਅੰਮ੍ਰਿਤਸਰ ਦੀ ਧਰਤੀ ਤੇ ਜੋ ਸਤਿਗੁਰਾਂ ਦੇ ਰਿਸ਼ਤੇ ਤਾਇਆ ਜੀ ਲੱਗਦੇ ਨੇ ਬਾਬਾ ਪ੍ਰਿਥੀ ਚੰਦ ਜੀ, ਉਹਨਾਂ ਦੇ ਘਰ 'ਚ ਸੋਗ ਹੈ ਗੁਰੂ ਸਵਾਰੇ। ਉਹ ਸੋਗ ਦੀ ਲਹਿਰ 'ਚ ਡੁੱਬੇ ਹੋਏ ਨੇ, ਚਿੰਤਾ ਦੀ ਨਦੀ 'ਚ ਰੁੜ ਰਹੇ ਹਨ। ਉਹਨਾਂ ਦੀ ਹਾਲਾਤ ਇਹੋ ਜਿਹੀ ਹੋ ਗਈ, ਉੱਥੇ ਕਲਹ ਕਲੇਸ਼ ਪਿਆ ਹੋਇਆ। ਬੀਬੀ ਕਰਮੋ ਆਖਣ ਲੱਗੀ, ਕਹਿਣ ਲੱਗੀ, ਪਤੀ ਜੀ ਉਹ ਗੱਲ ਯਾਦ ਕਰੋ ਕਿ ਜਦੋਂ ਸਾਡੇ ਗੁਆਂਢੀਆਂ ਨੇ, ਸਾਡੇ ਸ਼ਰੀਕੇ ਨੇ ਕੀਮਤੀ ਕੀਮਤੀ ਦੁਸ਼ਾਲੇ, ਹੋਰ ਵਸਤਰ ਕੋਠੇ ਛੱਤ ਉੱਤੇ ਸੁੱਕਣੇ ਪਾਏ ਸੀ ਧੁੱਪ ਲਵਾਉਣ ਵਾਸਤੇ, ਮੈਂ ਤੁਹਾਨੂੰ ਆਖਿਆ ਜੀ ਤੇ ਜੇ ਤੁਸੀਂ ਗੁਰੂ ਬਣ ਜਾਂਦੇ, ਇਹ ਸਾਰੇ ਪਦਾਰਥਾਂ ਦੇ ਮਾਲਕ ਅਸੀਂ ਹੋਣਾ ਸੀ। ਪਰ ਹੋਇਆ ਕੀ ਹੈ ਕਿ ਤੁਸੀਂ ਆਖਿਆ ਸੀ ਫਿਕਰ ਨਾ ਕਰ, ਜੇ ਮੈਂ ਗੁਰੂ ਨਹੀਂ ਬਣਿਆ, ਆਉਣ ਵਾਲੇ ਸਮੇਂ 'ਚ ਮੇਰਾ ਪੁੱਤਰ ਮਿਹਰਬਾਨ ਗੁਰੂ ਬਣੇਗਾ, ਜਿੰਨੇ ਵੀ ਗੁਰੂ ਘਰ ਦੇ ਪਦਾਰਥ ਨੇ ਨਾ, ਇਹਦੀ ਮਾਲਕ ਤੂੰ ਬਣ ਜਾਵੇਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਤੇ ਮਾਤਾ ਗੰਗਾ ਜੀ ਸੰਸਾਰ ਤੋਂ ਉਤਰੇ ਜਾਣਗੇ। ਇਹ ਪ੍ਰਿਥੀ ਚੰਦ ਨੇ ਆਪਣੇ ਮੁਖੋਂ ਬੋਲ ਬੋਲੇ ਸਨ। ਅੱਜ ਬੀਬੀ ਕਰਮੋ ਉਲਾਂਭੇ ਦਿੰਦੀ ਹੈ ਕਿ ਤੁਹਾਡੇ ਬਚਨ ਝੂਠ ਹੋ ਗਏ। ਅੱਜ ਦੇਖੋ ਸਤਿਗੁਰ ਦੇ ਗ੍ਰਹਿ ਵਿਖੇ ਸਾਹਿਬਜ਼ਾਦੇ ਦਾ ਆਗਮਨ ਹੋ ਗਿਆ, ਤੁਸੀਂ ਵੀ ਗੁਰਗੱਦੀ ਤੋਂ ਖਾਲੀ ਰਹਿ ਗਏ, ਮੇਰਾ ਪੁੱਤਰ ਵੀ ਖਾਲੀ ਰਹਿ ਗਿਆ, ਝਗੜਾ ਹੋ ਰਿਹਾ ਹੈ। ਤੇ ਪ੍ਰਿਥੀ ਚੰਦ ਕਹਿੰਦਾ ਫਿਕਰ ਨਾ ਕਰ, ਜੇ ਮੇਰੇ ਬਚਨ ਦਾ ਸੱਤ ਹੋਣੇ ਸੀ, ਪਰ ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦੇ ਦਿੱਤਾ, ਜਿਸ ਕਰਕੇ ਇਹਨਾਂ ਦੇ ਘਰ 'ਚ ਬੱਚੇ ਦਾ ਜਨਮ ਹੋ ਗਿਆ। ਕਹਿਣ ਲੱਗਾ ਫਿਕਰ ਨਾ ਕਰ, ਜੇ ਬੱਚਾ ਜਿਹਨੇ ਜਨਮ ਲਿਆ ਹਰ ਹਰਗੋਬਿੰਦ, ਮੈਂ ਉਹਨੂੰ ਵਧਣ ਨਹੀਂ ਦੇਵਾਂਗਾ, ਮੈਂ ਛੋਟੀ ਉਮਰ ਨੂੰ ਖਤਮ ਕਰ ਦਿਆਂਗਾ। ਆਪ ਜੀ ਇਤਿਹਾਸ ਤੋਂ ਭਲੀ ਭਾਂਤ ਜਾਣੂ।
ਫਿਰ ਕਿਵੇਂ ਗੁਰੂ ਦੇ ਦਾਈ ਨੂੰ ਖਰੀਦਿਆ, ਜ਼ਹਿਰ ਦੇ ਕੇ ਭੇਜਣਾ ਕੀਤਾ। ਉਹ ਜਦੋਂ ਦਾਈ ਉਧਰ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਮਹਾਰਾਜ ਕਲਾ ਵਰਤਾ ਰਹੇ ਨੇ, ਜਾਣ ਬੁੱਝ ਕੇ ਦੁੱਧ ਨਹੀਂ ਛਕਦੇ। ਦਾਈ ਗਈ, ਕਹਿਣ ਲੱਗੀ ਮੈਨੂੰ ਇਹ ਵਰ ਮਿਲਿਆ, ਜਿਹੜਾ ਬੱਚਾ ਦੁੱਧ ਨਾ ਚੁੰਘੇ ਮੈਂ ਆਪਣਾ ਅਸਤਨ ਦੇ ਮੁਖ 'ਚ ਪਾਉਂਦੀ ਆ, ਬੱਚਾ ਦੁੱਧ ਚੁੰਘਣ ਲੱਗ ਪੈਂਦਾ ਹੈ। ਤੇ ਗੁਰੂ ਸਵਾਰੇ ਮਾਤਾ ਗੰਗਾ ਜੀ ਨੇ ਜਦੋਂ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਦੀ ਗੋਦ 'ਚ ਦਿੱਤਾ, ਕਹਿੰਦੇ ਸਤਿਗੁਰੂ ਜੀ ਦਾ ਐਸਾ ਇਤਿਹਾਸ ਦਾ ਵੱਖਰੀ ਵੱਖਰੀ ਰਾਇ ਕੀ ਕਹਿੰਦੇ ਨੇ ਜ਼ਹਿਰ ਦਾ ਅਸਰ ਦਾਈ ਦੇ ਅਸਤਨ ਉੱਤੇ ਹੋਇਆ, ਦੀ ਮੌਤ ਹੋ ਗਈ। ਕਈ ਕਹਿੰਦੇ ਨੇ ਕਰ ਕਮਲ, ਛੋਟੇ ਛੋਟੇ ਕਰ ਕਮਲਾਂ ਦੇ ਨਾਲ ਪਾਤਸ਼ਾਹ ਨੇ ਜ਼ੋਰ ਦੀ ਅਸਤਨ ਘੁੱਟਿਆ ਤੇ ਉੱਥੇ ਦੀ ਮੌਤ ਹੋ ਗਈ, ਪਾ ਉਸ ਦਾਈ ਦਾ ਉਧਾਰ ਕਰ ਦਿੱਤਾ। ਫਿਰ ਗੁਰੂ ਸਵਾਰੇ ਸਪੇਰਾ ਸਪੇਰੇ ਨੂੰ ਖਰੀਦਿਆ, ਸਪੇਰੇ ਨੂੰ ਆਖਿਆ ਕਿ ਕਿਸੇ ਤਰੀਕੇ ਨਾਲ ਤੂੰ ਸਤਿਗੁਰ ਦੇ ਸਾਹਿਬਜ਼ਾਦੇ ਨੂੰ ਸੱਪ ਨਾਲ ਡੰਗ ਮਰਾ ਦੇ, ਮੌਤ ਹੋਵੇਗੀ ਤੇ ਤੈਨੂੰ ਮੈਂ ਬਹੁਤ ਸਾਰਾ ਧਨ ਦਵਾਂਗਾ। ਜਦੋਂ ਹੁਣ ਇਹ ਸਪੇਰਾ ਵਡਾਲੀ ਨਗਰ ਪਹੁੰਚਿਆ, ਸੱਪ ਛੱਡਿਆ ਕਮਰੇ ਦੇ ਵਿੱਚ, ਸ਼੍ਰੀ ਹਰਗੋਬਿੰਦ ਸਾਹਿਬ ਸਰੀਰ ਤੋਂ ਪਕੜ ਕੇ ਪੜਕਾ ਪਕਾ ਧਰਤੀ ਉੱਤੇ ਮਾਰਿਆ ਤੇ ਉਸ ਸੱਪ ਦੀ ਕਲਿਆਣ ਕਰ ਦਿੱਤੀ। ਫਿਰ ਗੁਰੂ ਸਵਾਰਿਓ ਅਖੀਰ ਤੇ ਖੜਾਵੇ ਨੂੰ ਖਰੀਦਿਆ, ਉਹਨੂੰ ਦਹੀਂ 'ਚ ਜ਼ਹਿਰ ਮਿਲਾ ਕੇ ਦੇਣ ਲਈ ਆਖਿਆ ਤੇ ਉਦੋਂ ਫਿਰ ਉਹਨਾਂ ਸਾਰੀ ਸੱਚਾਈ ਬਿਆਨ ਕੀਤੀ ਕਿ ਤੁਹਾਡੇ ਤੁਹਾਡਾ ਜਿਹੜਾ ਵੱਡਾ ਭਰਾ ਤਾ ਪ੍ਰਿਥੀ ਚੰਦ, ਉਹਨੇ ਮੈਨੂੰ ਪੈਸੇ ਦਿੱਤੇ ਸਨ ਤੇ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਖਤਮ ਕਰਨ ਦੇ ਲਈ। ਸਾਰੀਆਂ ਸੰਗਤਾਂ ਦੇ ਵਿੱਚ ਪ੍ਰਿਥੀ ਚੰਦ ਦਾ ਪਾਜ ਉਘੜ ਗਿਆ, ਲੋਕ ਲਾਹਣਤਾਂ ਪਾਉਂਦੇ ਨੇ। ਇਹਦੇ ਮੁੱਖ ਉੱਤੇ ਪ੍ਰਿਥੀ ਚੰਦ ਨੂੰ ਮੀਣਾ ਆਖਣ ਲੱਗ ਪਏ ਕਿ ਕਿਹੋ ਜਿਹਾ ਇਹ ਕਾਫਰ ਹੈ, ਇੱਕ ਛੋਟੇ ਜਿਹੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕਰਦਾ। ਇਹ ਬਚਪਨ ਦੀਆਂ ਘਟਨਾ ਨੇ ਗੁਰੂ ਸਵਾਰ। ਉਸ ਤੋਂ ਬਾਅਦ ਫਿਰ ਪਾਤਸ਼ਾਹ ਜੀ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਅੰਮ੍ਰਿਤਸਰ ਦੀ ਧਰਤੀ ਤੇ ਆਏ ਨੇ। ਇੱਥੇ ਮੇਰੇ ਪਾਤਸ਼ਾਹ ਨੇ ਬੜੇ ਕਾਰਜ ਕੀਤੇ ਤੇ ਇਧਰੋਂ ਗੁਰੂ ਸਵਾਰਿਓ ਪ੍ਰਿਥੀ ਚੰਦ ਈਰਖਾ ਕਰਦਾ ਹੈ ਕਿ ਇਹਨਾਂ ਬਾਰ-ਬਾਰ ਕਦੇ ਸੁਲਹੀ ਖਾਨ ਨੂੰ ਚੜਾ ਕੇ, ਸੁਲੱਭੀ ਖਾਨ ਨੂੰ ਚੜਾ ਕੇ ਲਿਆਣਾ ਕੀਤਾ। ਹਰ ਵਾਰ ਸਤਿਗੁਰੂ ਮਹਾਰਾਜ ਦੀ ਸਹਾਇਤਾ ਹੋਈ, ਸੁਲਹੀ ਤੇ ਸੁਲੱਭੀ ਖਾਂ ਸਤਿਗੁਰ ਦੇ ਕੋਲ ਨਹੀਂ ਪਹੁੰਚ ਸਕੇ, ਰਸਤੇ 'ਚ ਖਤਮ ਹੋ ਗਏ। ਤੇ ਸਤਿਗੁਰ ਨੇ ਵਰ ਕੀ ਬਚਨ ਕੀਤੇ ਸੀ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾ ਪਾ ਕੇ ਸਾਰਾ ਸ਼ਬਦ ਸਤਿਗੁਰ ਉਚਾਰਨ ਕੀਤਾ। ਇਸ ਤੋਂ ਆਪਾਂ ਅੱਗੇ ਆਈਏ, ਜਦੋਂ ਸਾਰੀਆਂ ਕੋਸ਼ਿਸ਼ਾਂ ਫੇਲ ਹੋ ਗਈਆਂ, ਉਧਰੋਂ ਗੁਰੂ ਸਵਾਰਿਓ ਜਿਹੜੇ ਗੁਰੂ ਘਰ ਦੇ ਦੋਖੀ ਸਨ, ਜਿਨ੍ਹਾਂ ਵਿੱਚੋਂ ਇੱਕ ਘਰੇਲੂ ਲੜਾਈ ਸੀ ਬਾਬਾ ਪ੍ਰਿਥੀ ਚੰਦ ਗੁਰਗੱਦੀ ਪ੍ਰਾਪਤ ਕਰਨ ਲਈ ਵਾਰ-ਵਾਰ ਸਰਕਾਰੀ ਦਰਬਾਰੇ ਪਹੁੰਚ ਕਰਨੀ, ਆਪਣੇ ਪੁੱਤਰ ਮਿਹਰਬਾਨ ਵੱਲ ਮੁਕੱਦਮਾ ਵੀ ਦਰਜ ਕਰਵਾਇਆ ਕਿ ਮੇਰੇ ਪੁੱਤਰ ਨੂੰ ਮਤਬੰਨਾ ਪੁੱਤਰ ਮੰਨਿਆ ਸੀ, ਜਦੋਂ ਹੁਣ ਰਾਜ ਭਾਗ ਦੀ ਵਾਰੀ ਆਈ ਤੇ ਮੇਰੇ ਪੁੱਤਰ ਨੂੰ ਖਾਲੀ ਰਹਿਣ ਦਿੱਤਾ। ਇਹਨੇ ਵੀ ਕੋਸ਼ਿਸ਼ ਕੀਤੀ, ਇਹ ਘਰੇਲੂ ਝਗੜਾ। ਦੂਜਾ ਜਿਹੜਾ ਆਪਾਂ ਸੋਚ ਵਿਚਾਰ ਕੇ ਦੇਖੀਏ, ਜਿਹੜਾ ਚੰਦੂ ਸਵਾਈ ਸੀ, ਇਹਦੀ ਲੜਕੀ ਸਦਾ ਕੌਰ, ਜਿਹਦਾ ਰਿਸ਼ਤਾ ਕਰਨ ਲਈ ਆਪਣੀ ਲਾਗੀ ਭੇਜਣਾ ਕੀਤਾ, ਲਾਗੀ ਨੇ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਪੱਕਾ ਕੀਤਾ ਸਾਹਿਬਜ਼ਾਦੇ ਨਾਲ। ਤੇ ਜਦੋਂ ਗੁਰੂ ਸਵਾਰਿਓ ਉਹ ਵਾਪਸ ਗਿਆ, ਦੱਸਿਆ ਕਿੱਥੇ ਰਿਸ਼ਤਾ ਕਰਕੇ ਆਇਆ? ਕਹਿਣ ਲੱਗਾ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ ਮਹਾਰਾਜ ਨਾਲ। ਕਹਿਣ ਲੱਗਿਆ ਚਵਾਰੇ ਦੀ ਇੱਟ ਮੋਰੀ ਨਾਲ ਲਾ ਆਇਆ। ਕੋਈ ਗੱਲ ਨਹੀਂ, ਮੇਰੀ ਧੀ ਸਿੱਖਾਂ ਦੀ ਮਾਤਾ ਤਾਂ ਕਹਾਵੇਗੀ। ਆਪਣੇ ਆਪ ਨੂੰ ਚਵਾਰਾ ਦੱਸਦਾ, ਗੁਰੂ ਘਰ ਨੂੰ ਮੋਰੀ ਦੱਸਦਾ, ਜਿਸ ਕਰਕੇ ਦਿੱਲੀ ਦੀਆਂ ਸੰਗਤਾਂ ਨੇ ਇਹ ਸੁਣਿਆ ਤੇ ਸਤਿਗੁਰੂ ਨੂੰ ਪੱਤਰਕਾ ਲਿਖ ਦਿੱਤੀ ਕਿ ਚੰਦੂ ਹੰਕਾਰੀ ਦੀ ਲੜਕੀ ਦਾ ਰਿਸ਼ਤਾ ਆਪ ਜੀ ਪ੍ਰਵਾਨ ਨਾ ਕਰੋ। ਸਾਰੀ ਸੰਗਤ ਦੀ ਬੇਨਤੀ ਹੈ, ਆਪਣੇ ਆਪ ਨੂੰ ਚਵਾਰਾ ਦੱਸਦਾ, ਗੁਰੂ ਘਰ ਨੂੰ ਮੋਰੀ ਦੱਸਦਾ। ਸਤਿਗੁਰੂ ਜੀ ਨੇ ਇਨਕਾਰ ਕਰਦਾ, ਸੰਗਤ ਦੀ ਜਿਹੜੀ ਬੇਨਤੀ ਪ੍ਰਵਾਨ ਕੀਤੀ। ਇੱਕ ਇਹ ਕਾਰਨ ਬਣਿਆ। ਤੇ ਤੀਜਾ ਗੁਰੂ ਸਵਾਰਿਓ ਜਹਾਂਗੀਰ ਬਾਦਸ਼ਾਹ ਖੁਦ ਚਾਹੁੰਦਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਸਤਿਗੁਰੂ ਨੂੰ ਖਤਮ ਕਰਾਂ, ਕਿਉਂਕਿ ਇਹ ਜਦੋਂ ਇਹ ਗੱਦੀ ਉੱਤੇ ਵਿਰਾਜਮਾਨ ਹੋਇਆ ਹਿੰਦੁਸਤਾਨ ਦੀ, ਇਹਦਾ ਨਾਮ ਸੀ ਸਲੀਮ। ਸਲੀਮ ਤੋਂ ਗੁਰੂ ਸਵਾਰੀ ਨੇ ਜਦੋਂ ਤਖਤ ਉੱਤੇ ਬੈਠਿਆ, ਇਹਨੇ ਸ਼ਰ੍ਹਾ ਦੇ ਪੱਕੇ ਅਹਿਮਦ ਸ਼ਾਹ ਸਰਹੰਦੀ ਹੋਰ ਅਨੇਕਾਂ ਦੇ ਨਾਲ ਵਿਚਾਰ ਕੀਤੀ। ਉਹ ਕਹਿਣ ਲੱਗੇ ਤੂੰ ਇਸਲਾਮ, ਤੈਨੂੰ ਹਿੰਦੁਸਤਾਨ ਦਾ ਤਖਤ ਤਾਜ ਦਵਾ ਦਿਆਂਗੇ, ਪਰ ਤੂੰ ਇਸਲਾਮ ਲਈ ਕੀ ਕਰੇਗਾ? ਕਹਿਣ ਲੱਗਾ ਇਸਲਾਮ ਲਈ ਮੇਰੀ ਜਾਨ ਹਾਜ਼ਰ ਹੈ। ਤੇ ਗੁਰੂ ਸਵਾਰੇ ਉਦੋਂ ਇਹ ਸਭ ਤੋਂ ਵੱਡਾ ਖਤਰਾ ਮੰਨਦਾ ਸੀ ਕਿ ਗੁਰੂ ਅਰਜਨ ਦੇਵ ਮਹਾਰਾਜ ਦਾ ਧਰਮ ਪ੍ਰਸਾਰ ਦਿਨੋਂ ਦਿਨ ਵੱਧਦਾ ਜਾ ਰਿਹਾ। ਜਿੰਨੇ ਕਾਰਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਮੇਂ ਹੋਏ, ਹਰਮੰਦਰ ਸਾਹਿਬ ਬਣਿਆ, ਸਰੋਵਰ ਦੀਆਂ ਪੌੜੀਆਂ ਪੱਕੀਆਂ, ਸਰੋਵਰ ਵੱਡਾ ਕੀਤਾ ਗਿਆ। ਇੱਥੋਂ ਤੱਕ ਜਿਹੜੇ ਸਖੀ ਸਰਵਰੀ ਜਿੱਥੇ ਤਰਨ ਤਾਰਨ ਦੀ ਧਰਤੀ ਦਾ ਵੱਡਾ ਗੜ੍ਹ ਸੀ, ਉੱਥੇ ਮੇਰੇ ਪਾਤਸ਼ਾਹ ਨੇ ਸਰੋਵਰ ਬਣਾਇਆ, ਸਥਾਨ ਬਣਾਇਆ ਤੇ ਵਰ ਦੇ ਦਿੱਤਾ ਕਿਸੇ ਨੂੰ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਕੋਹੜ ਦੀਆਂ ਬਿਮਾਰੀਆਂ ਲੋਕਾਂ ਦੇ ਸਰੀਰ ਉੱਤੇ ਫੈਲੀਆਂ ਸਨ ਤੇ ਪਾਤਸ਼ਾਹ ਕਹਿੰਦੇ ਇਸ ਸਰੋਵਰ 'ਚ ਇਸ਼ਨਾਨ ਕਰੋ, ਨਾਮ ਬਾਣੀ ਦਾ ਅਭਿਆਸ ਕਰੋ, ਜਿਸ ਕਰਕੇ ਤੁਹਾਡੇ ਰੋਗ ਠੀਕ ਹੋਣਗੇ। ਲੋਕ ਜਿਹੜੇ ਸਖੀ ਸਰਵਰੀਆਂ ਵੱਲੋਂ ਹਟ ਕੇ ਗੁਰੂ ਕਾ ਜਸ ਵਡਿਆਈ ਕਰਨ ਲੱਗ ਪਏ ਸਨ, ਇਹ ਵੀ ਸਤਿਗੁਰ ਦੀ ਸ਼ਹਾਦਤ ਦੇ ਕਾਰਨ ਬਣੇ ਨੇ।
ਫਿਰ ਸਤਿਗੁਰੂ ਜੀ ਨੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤੇ ਗੁਰੂ ਸਵਾਰਿਓ, ਜਿੱਥੇ ਇੱਕ ਥਾਂ ਤੇ ਬਾਣੀ ਇਕੱਤਰ ਕੀਤੀ, ਪੋਥੀ ਪਰਮੇਸ਼ਰ ਕੇ ਥਾਨ ਨਿਵਾਜਣਾ ਕੀਤਾ, ਉੱਥੇ ਇਹ ਸ਼ਰਤ ਰੱਖੀ ਗਈ ਸੀ ਕਿ ਤੁਸੀਂ ਇਸ ਗ੍ਰੰਥ ਦੇ ਵਿੱਚ ਛੇਵੇਂ ਤੁਸੀਂ ਸਾਡੇ ਮੁਹੰਮਦ ਸਾਹਿਬ ਦੀ ਸਿਫਤ ਸਲਾਹ ਲਿਖ ਦਿਓ, ਤੇ ਪਾਤਸ਼ਾਹ ਨੇ ਇਨਕਾਰ ਕੀਤਾ ਸੀ। ਕਈ ਇਹ ਕਾਰਨ ਬਣੇ। ਜਹਾਂਗੀਰ ਬਾਦਸ਼ਾਹ ਨੂੰ ਸਮਾਂ ਮਿਲਿਆ, ਖੁਸਰੋਦੀਨ ਨੇ ਜਦੋਂ ਬਗਾਵਤ ਕੀਤੀ, ਆਪਣੀ ਜਾਨ ਬਚਾਉਂਦਾ ਪੰਜਾਬ ਵੱਲ ਨੂੰ ਆਇਆ ਤੇ ਪ੍ਰਿਥੀ ਜਿਹੜਾ ਜਿਹੜਾ ਗੁਰੂ ਸਵਾਰਿਓ ਚੰਦੂ ਸਵਾਈ, ਜਿਹੜਾ ਇਸ ਸ਼ੇਖ ਬੁਖਾਰੀ, ਇਸੇ ਤਰ੍ਹਾਂ ਗੁਰੂ ਮੁਰਤਜ਼ਾ ਖਾਂ, ਇਹ ਸਾਰੇ ਇਕੱਤਰ ਹੋਏ। ਇਹਨਾਂ ਨੇ ਉਸ ਸਮੇਂ ਆਖਿਆ, ਕਹਿਣ ਲੱਗੇ ਬਾਦਸ਼ਾਹ ਦੇਖੋ, ਜਿਹੜਾ ਤੁਹਾਡਾ ਦੁਸ਼ਮਣ ਹੈ ਤੁਹਾਡੇ ਸਾਹਿਬਜ਼ਾਦੇ ਨੂੰ ਪਨਾਹ ਦਿੱਤੀ, ਗੁਰੂ ਅਰਜਨ ਦੇ ਮਰਨ ਇੱਕ ਲੱਖ ਰੁਪਇਆ ਦੇਣਾ ਕੀਤਾ, ਇਹੋ ਜਿਹੀਆਂ ਤੋਹਮਤਾਂ ਲਾਈਆਂ ਗਈਆਂ। ਫਿਰ ਜਹਾਂਗੀਰ ਬਾਦਸ਼ਾਹ ਗੁੱਸੇ ਵਿੱਚ ਗਿਆ, ਉਹ ਦਿੱਲੀ ਜਾ ਕੇ ਨਾ ਹੁਕਮ ਕਰ ਦਿੱਤਾ ਕਿ ਗੁਰੂ ਅਰਜਨ ਦੇ ਮਰਨ ਨੂੰ ਲਾਹੌਰ ਲਿਆਂਦਾ ਜਾਵੇ, ਉਹਨੂੰ ਪੇਸ਼ ਕੀਤਾ ਜਾਵੇ ਕਚਹਿਰੀ ਵਿੱਚ। ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਹਰਿਮੰਦਰ ਸਾਹਿਬ ਤੋਂ ਚੱਲਣ ਲੱਗੇ ਤੇ ਉਸ ਸਮੇਂ ਗੁਰੂ ਸਵਾਰਿਓ ਬਾਬਾ ਬੁੱਢਾ ਸਾਹਿਬ ਜੀ ਨਾਲ ਭਾਈ ਸਾਹਿਬ ਭਾਈ ਗੁਰਦਾਸ ਜੀ ਹੋਰ ਨਿਕਟਵਰਤੀ ਸਿੱਖਾਂ ਨਾਲ ਪਾਤਸ਼ਾਹ ਵਿਚਾਰ ਕਰਦੇ ਨੇ, ਕਹਿਣ ਲੱਗੇ ਕਿ ਦੇਖੋ ਸਾਡਾ ਜੋ ਸਾਹਿਬਜ਼ਾਦਾ ਸ਼੍ਰੀ ਹਰਗੋਬਿੰਦ ਜੀ ਇਹ ਗੁਰੂ ਨਾਨਕ ਦੀ ਗੱਦੀ ਦੇ ਲਾਇਕ ਹੋ ਗਿਆ ਹੈ, ਇਹ ਸਲਾਹ ਵਿਚਾਰ ਕੀਤੀ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਸਤਿਗੁਰੂ ਆਪ ਜੀ ਤਾਂ ਅੰਤਰਜਾਮੀ, ਸਾਨੂੰ ਕੀ ਪੁੱਛਦੇ ਹੋ, ਪਰ ਜੇ ਫਿਰ ਪੁੱਛਿਆ ਵੀ ਹੈ ਸਾਡੇ ਮੁਤਾਬਕ ਤਾਂ ਸ਼੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸਰਬ ਗੁਣਾ ਸੰਪੰਨ ਹਨ, ਇਹ ਗੁਰੂ ਨਾਨਕ ਦੀ ਗੱਦੀ ਨੂੰ ਸੰਭਾਲ ਸਕਦੇ ਨੇ। ਫਿਰ ਉਸ ਸਮੇਂ ਸਤਿਗੁਰੂ ਐਲਾਨ ਕਰ ਗਏ ਸੀ, ਗੁਰਤਾ ਗੱਦੀ ਦਾ ਤਿਲਕ ਬਾਅਦ ਚ ਦਿੱਤਾ ਗਿਆ ਜਦੋਂ ਸੱਤ ਪੰਜਵੇਂ ਪਾਤਸ਼ਾਹ ਜੀ ਸ਼ਹੀਦ ਹੋ ਗਏ ਸੋਲਾਂ ਸੌ ਛੇ ਦੇ ਵਿੱਚ। ਫਿਰ ਉਸ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਨੇ ਗੁਰਿਆਈ ਦੀ ਰਸਮ ਨਿਭਾਈ ਸੀ। ਗੁਰੂ ਪਹਿਲਾਂ ਸਤਿਗੁਰੂ ਐਲਾਨ ਕਰ ਗਏ ਸਨ ਤੇ ਐਲਾਨ ਕਰਨ ਤੋਂ ਬਾਅਦ ਜਦੋਂ ਪਾਤਸ਼ਾਹ ਸ਼ਹੀਦ ਹੁੰਦੇ ਨੇ ਫਿਰ ਉਹ ਗੁਰਤਾ ਗੱਦੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਪ੍ਰਾਪਤ ਹੁੰਦੀ ਹੈ। ਜਦੋਂ ਸਤਿਗੁਰੂ ਗੁਰਗੱਦੀ ਪ੍ਰਾਪਤ ਹੋਈ ਤੇ ਉਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਦੀ ਉਮਰ ਗਿਆਰਾਂ ਸਾਲ ਦੀ ਸੀ। ਸੋ ਅੱਜ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਗੁਰਿਆਈ ਦਿਵਸ ਦੀਆਂ ਲੱਖ ਲੱਖ ਵਧਾਈਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ।